ਚੋਰ ਨਹੀਂ ਹੈਗਾ ਮੈਂ।
ਦੇਖੋ ਬਾਈ ਬੱਕਰੀ ਦਾ।
ਉਹਨੇ ਦੇਣੇ ਹੋਣਗੇ ਮੂਹਰੇ, ਨਹੀਂ ਦੇ ਦਿੰਦਾ ਆਧਾਰ
ਲੋੜ ਨਹੀਂ, ਮੈਂ ਤੈਨੂੰ ਕਹਿੰਦਾ ਗੱਲ ਲੋੜ ਦੀ ਆ।
ਕਿੰਨੇ ਲਾਤੇ ਸਰ?
ਹਾਂ, ਗੱਲ ਲੋੜ ਦੀ ਆ।
ਪੱਚੀ ਹਜ਼ਾਰ ਲਾਤਾ ਪੂਰਾ, ਨਗਦ ਲੈ ਲੈ।
ਜੇ ਲ- ਨਾ ਲੋੜ
ਰਾਜੂ ਅਠਾਈ ਹਜ਼ਾਰ ਦੀ ਨਗਦ
ਮੇਰੇ ਵਾਸਤੇ।
ਪੁੱਛ ਲਾ, ਤੇਰੇ ਵਾਸਤੇ ਪੁੱਛ ਲਾ।
ਫਿਰ ਅੱਜ ਪੈਸੇ ਮੈਂ ਤੈਨੂੰ ਕਿੱਥੋਂ ਦੇਊਂ ਘਰੇ ਜਾ ਕੇ?
ਤੈਨੂੰ ਹੀ ਮਿਲੂ।
ਤੂੰ ਤਾਂ ਉਰੇ ਦੇ ਦੇਂਗਾ ਮੈਨੂੰ। ਮੈਂ ਆਪਦਾ ਵੀ ਸੂਤ ਦੇਖਣਾ ਹੈ। ਟਾਈਮ ਤੇ ਮੇਰੇ ਬੱਚੇ ਵਿਕਣ ਨਾ ਵਿਕਣ, ਮੈਂ ਨਹੀਂ ਕੱਚੀਆਂ
ਨਾ ਗੱਲ ਕਰਾ ਕਾਰ ਕਰਾ ਰਹੇ ਬੰਦੇ
ਲਓ ਜੀ, ਛੱਬੀ ਹਜ਼ਾਰ ਰੁਪਏ ਲਾਤਾ ਰਾਜੂ ਨੇ।
ਗੱਲਾਂ ਕਰਦਾ, ਰੋਜ਼ ਮੰਡੀਆਂ 'ਚ ਫਿਰਦਾ ਮੈਂ। ਇੱਕ ਟਾਈਮ ਪੈਸਾ ਹੁੰਦਾ ਨਹੀਂ। ਪਰਸੋਂ ਮੈਂ ਭੇਡਾਂ ਲਿਆ ਢਾਈ ਲੱਖ ਦੀਆਂ ਪਿਆਰੀ ਤੋਂ, ਦਸ ਭੇਡਾਂ ਪਿਓਰ ਜਮਨਾ ਪਰੀ, ਪੈਸੇ ਜੇ ਉਧਰ
ਗੱਲ ਤਾਂ ਜ਼ਬਾਨ ਦੀ ਹੈਗੀ।
ਰਾਜੂ ਕਿੰਨੇ ਕਿੰਨੇ ਰਾਜੂ ਓਏ, ਕਿੰਨੇ ਕਿੰਨੇ
ਲਾਤੇ ਮੈਨੇ। ਹਾਂ, ਪੱਚੀ ਪੱਚੀ ਹਜ਼ਾਰ ਨੂੰ ਪੈ ਗਈਆਂ।
ਬੱਚੇ ਕਿੰਨੇ ਨੇ?
ਦੋਏ ਨੇ ਬੱਚੇ, ਸੂੰ ਸੂੰਦੀਆਂ ਨੇ ਹੁਣ, ਤਿਆਰ ਨੇ।
ਤੇਰੇ ਕੋਲੇ ਤੇਰੇ ਕੋਲੇ
ਹੁਣ ਛੱਬੀ ਹਜ਼ਾਰ ਨਗਦ ਕਹਿੰਦਾ ਰਾਜੂ ਤਾਂ।
ਹਾਂ।
ਹਾਂ ਬਾਈ।
ਆਪਣੇ ਕੋਲ ਬਸ ਰਾਜੂ ਰਾਜੂ
ਕਿੰਨਾ ਮੰਗਿਆ ਬਾਈ ਤੈਂ?
ਮੁੱਲ ਤੇ ਚਾਲੀ ਹਜ਼ਾਰ ਕਰ।
ਰਾਜੂ
ਚਾਲੀ ਹਜ਼ਾਰ ਰੁਪਏ ਮੁੱਲ ਆ ਬਾਈ।
ਰਾਜੂ ਲੰਮਾ ਹਾਕਾ ਮਾਰ ਲਾ।
ਹਾਂ ਜੀ।
ਛਿਆਲੀ ਭੇਡਾਂ ਨੇ, ਅਠਾਈ ਬੱਚੇ ਨੇ, ਵੇਚ ਦੇ।
ਹਾਂ, ਉਹ ਤੇਰੀਆਂ ਵੇਚਾਂਗੇ ਕਿਸੇ ਨੂੰ, ਵੇਚਾਂਗੇ ਜੀ।
ਇਹ ਨਾਲੇ ਇਹ
ਫਿਰ ਕਾਨੂੰ ਬੌਲਾ ਹੋ ਗਿਆ?
ਉਹ ਲੰਘ ਗਿਆ।
ਉਰੇ ਆ ਓਏ ਓਏ
ਦੋ ਅੱਧ ਦੋ ਵੀ ਆਉਣਾ ਪਈ ਹੈ।
ਹੋਰ ਪਾਸੇ ਵੜਿਆ
ਰਾਜੂ ਵੇਚਣ ਦੇ ਮੂਡ ਚ ਨਹੀਂ ਆ ਇਹਦਾ, ਤੇਰੇ ਲਈ ਤਾਂ ਖੜਦਾ ਨਹੀਂ
ਅਠਾਈ ਬੱਚੇ ਨੇ ਸਾਰੀਆਂ ਸੂਵਾਂਗੇ ਨੇ।
ਓ ਮੁੰਡਿਆ,
ਉਹਦੀ ਖੁਰਨੀ ਲੈ ਕੇ ਭੱਜ ਗਿਆ ਸੀ ਪਹਿਲਾਂ ਉਹ।
ਆ ਬੱਕਰੀ।
ਛੱਬੀ ਹਜ਼ਾਰ ਰੁਪਏ ਲਾਤਾ ਬਾਈ ਰਾਜੂ ਨੇ।
ਓ ਮੁੰਡਿਆ,
ਉਹ ਚੜ ਗਿਆ ਰਾਜੂ, ਇਹਦੇ ਕੋਲ ਹੀ ਵੱਜ ਰਾਜੂ।
ਉਹ ਚੜ ਗਿਆ ਤਾਹਾਂ ਉਹਦਾ, ਤਾਹਾਂ ਚੜ ਗਿਆ, ਉਹ ਤਾਹਾਂ ਚੜ ਗਿਆ ਉਹਦਾ।
ਰਾਜੂ, ਓ ਰਾਜੂ, ਉਹ ਖੜਾ ਉਹਦੇ ਕੋਲੇ ਵੱਜ।
ਆਹਾ,
ਇਹ ਉਹ ਮਾਰਤੀ ਬੱਕਰੀ।
ਓ ਮਹੇ ਉਰੇ ਆ
ਬੱਕਰੀ ਪੂਰੀ ਕੁਆਲਿਟੀ ਦਾ ਤੁਸੀਂ ਦੇਖ ਸਕਦੇ ਹੋ, ਲੈਂਥ ਬੱਕਰੀ ਦੀ।
ਇਧਰ ਕਰ, ਉਰੇ ਆ। ਹੁਣ ਤੂੰ ਹਟਦਾ ਤਾਂ ਹੈ ਨਹੀਂ। ਓ ਕੱਲ ਨੂੰ ਮੈਨੂੰ ਮੰਡੀ ਲੈ ਆਉਂਦੇ ਤੂੰ ਗਲੀ, ਪਰਸੋਂ ਨੂੰ ਮੇਰੇ ਘਰੇ ਆ ਜੀ, ਅਠਾਈ ਹਜ਼ਾਰ ਗਿਣ ਲਈ। ਐਡਾ ਪੱਲਾ ਵੀ ਚੱਕਿਆ ਹੈ ਨਹੀਂ ਤੂੰ ਵੀ। ਚੱਲ ਫਿਰ ਹੁਣ ਕਮਾਲ ਕਰਦਾ ਤੂੰ, ਨਗਦ ਦਾ ਸੌਦਾ ਹੈ।
ਨਹੀਂ ਨਹੀਂ, ਤੂੰ ਪੱਕੇ ਪੈਸੇ ਲਾ ਯਾਰ, ਨਵੇੜ ਪਰੇ।
ਪੱਕੇ ਨੇ ਬਾਈ, ਹੁਣ ਕੀ ਮੈਨੂੰ ਲੁੱਟੂਗਾ ਇਹ? ਪੱਕੇ ਹੀ ਨੇ,
ਕਾਹਨੂੰ ਪੱਕੇ ਲਾਏ ਆ? ਪੱਕੇ ਲਾਏ ਹੁੰਦੇ ਉਹਦੀ ਫੜਾ ਦਿੰਦਾ।
ਪੱਕੇ ਪੈਸੇ ਨੇ ਹੁਣ।
ਕੋਈ ਗੱਲ ਨਾ, ਤੂੰ ਦੇਖ ਆਪ ਹੀ।
ਪਰਸੋਂ ਨੂੰ ਤੈਨੂੰ ਘਰੋਂ ਪੈਸੇ ਦੇ ਦੂੰਗਾ, ਬਸ ਗੱਲ ਖਤਮ ਹੈ।
ਹੁਣ ਕੀ ਹੋ ਗਿਆ?
ਹੁਣ ਅੱਜ ਤਾਂ ਮੈਂ ਇੱਥੋਂ ਤੁੰਗਲੀ ਨੂੰ ਜਾਊਂਗਾ।
ਨਾ ਨਾ, ਕੋਈ ਨੀ, ਪੈਸੇ ਦੀ ਤਾਂ ਕੋਈ ਗੱਲ ਨਹੀਂ ਆ।
ਫਿਰ ਹੋਰ ਗੱਲ ਕਾਦੀ ਹੈ?
ਗੱਲ ਫੜ ਕੇ ਦੱਸ ਦੇ ਯਾਰ ਤੂੰ।
ਗੱਲ ਕਾਦੀ ਹੈ? ਗੱਲ ਵੀ ਦੱਸ ਕਾਦੀ
ਗੱਲ
ਬਸ ਕਰਾ
ਹੈ?
ਗੱਲ ਮੁੱਲ ਦੀ
ਇਹਨੂੰ ਗੱਲ।
ਹਾਂ,
ਹੈਗੀ, ਹੋਰ ਕਾਹਦੇ ਦੀ ਨਹੀਂ।
ਕਿੰਨੇ ਲਾਤੇ ਤੈਂ ਹੁਣ ਦੁਬਾਰੇ?
ਅਠਾਈ ਹਜ਼ਾਰ ਲਾਤਾ
ਮੇਰੀ ਰੇਂਜ ਜਿੰਨੀ ਦੀ ਬੱਕਰੀ ਲਈ,
ਨਗਦ।
ਨਗਦ, ਪਰਸੋਂ ਨੂੰ ਆ ਕੇ ਪੈਸੇ ਲਈ,
ਜਿੰਨੀ ਦੀ
ਪਰ
ਮੇਰਾ ਦੋ ਦਿਨ ਵੀ ਨਹੀਂ
ਬਾਈ,
ਗੱਲ ਤਾਂ ਫਿਰ ਦੱਸ
ਅਠਾਈ ਹਜ਼ਾਰ
ਦੇ ਸਕਦਾ।
ਕੱਲ ਦਾ ਦਿਨ ਹੀ ਵਿਚਾਲੇ।
ਜਿਹੜਾ ਬੱਕਰੀ ਤੇ ਲੱਗ ਚੁੱਕਿਆ।
ਬੱਕਰੀ ਲਈ ਉਹ ਤੂੰ ਰੇਂਜ ਥੱਲੇ ਆ।
ਅੱਗੇ ਆਪਾਂ ਦੇਖਦੇ ਹਾਂ ਕਿੰਨੇ 'ਚ ਜਿਹੜਾ ਸੌਦਾ ਕਲੀਅਰ ਹੋਊਗਾ।
ਹੈ ਬੱਕਰੀ ਕਾਰਡੀ ਲੈ ਕੇ ਦੇ ਆ।
ਹਾਲੇ ਗੱਲਬਾਤ ਚੱਲ ਰਹੀ ਹੈ।
ਬੱਤੀ ਹਜ਼ਾਰ ਦੀ ਖਰੀਦੀ ਆ ਬੱਕਰੀ ਲਈ ਹੋਈ
ਐ ਕਾਹਤੋਂ ਧਾਰ ਲਈ ਸੀ? ਹੈਲੋ,
ਹੈ ਬੱਕਰੀਆਂ ਲਈਆਂ ਨੇ ਮੈਂ ਹੋਰ ਵੀ ਨਾਲ।
ਵਧੀਆ ਬਈ ਵਧੀਆ।
ਚੱਲਦਾ।
ਮੈਂ ਤਾਂ ਮੰਡੀਆਂ ਉਰੇ ਉਰੇ ਧਨੌਲੇ।
ਹਾਂ।
ਜੀ ਕਰਾਈ ਆ ਯਾਰ।
ਉਹੀ ਤਾਂ ਮੈਂ ਕਹੀ ਜਾਂਦਾ।
ਅਠਾਈ ਦੀ ਦਿੰਨਾ।
ਕੋਈ ਕੀ ਫਾਇਦਾ ਇਹ ਗੱਲਾਂ ਦਾ?
ਸਾਢੇ ਅਠਾਈ ਦੀ ਦਿੰਨਾ, ਫਿਰ ਹੁਣ ਕਸਰ ਕਾਹਦੀ ਆ ਯਾਰ? ਲੈ ਫੜ।
ਸਾਢੇ ਅਠਾਈ ਹਜ਼ਾਰ ਰੁਪਈਆ ਲਾਤਾ ਬਾਈ ਰਾਜੂ ਨੇ।
ਠੀਕ ਹੈ।
ਨਹੀਂ।
ਹੁਣ ਮੈਂ ਪੰਜ ਸੌ ਪਿੱਛੇ ਥੋੜੀ ਛੱਡੂੰਗਾ ਚੱਲ ਹੈ, ਕਸਰ ਕਾਹਦੀ
ਯਾਰ ਇੱਕ ਦੂਜੇ ਮੂੰਹ ਨਹੀਂ ਦੇਖਦਾ ਤੂੰ, ਉਹ ਤੇਰੇ ਮੂੰਹ ਨਹੀਂ ਦੇਖਦਾ, ਤੂੰ ਤੁਸੀਂ ਪਹਿਲਾਂ ਆਪਸ ਵਿੱਚ ਹੀ ਰਾਏ ਕਰੋ।
ਉਹ ਫੜ ਯਾਰ।
ਫਿਰ ਹੁਣ ਕਰਕੇ ਪਰਾਂ ਤੂੰ ਮੂੰਹ ਤੇ ਦੇਖ ਕੇ ਫੜਾ ਕੇ ਪਰਾਂ ਕੋਈ ਕਾਹਨੂੰ।
ਕਹਿੰਦਾ ਵੀ ਇਹ ਗੱਲ ਗਲਤ ਆ, ਉਹ ਉਹਨੂੰ ਕਹੀ ਜਾਂਦਾ ਹੈਗਾ।
ਹੁਣ ਸਾਢੇ ਅਠਾਈ ਦੀ ਕਹਿੰਦੀ ਥੋੜਾ ਹੈ।
ਉਹ ਫਿਰ ਕੇਸ ਕਾਰਡਾ ਗਾਣਾ ਅਸੀਂ ਮਹਿੰਗੀ ਲੱਤੀ ਹੋਈ ਆ ਹੁਣ।
ਤੈਨੂੰ ਬਾਈ ਤੈਨੂੰ ਸਤਾਈ ਹੋ ਗਈ
ਠੀਕ ਕਹਿੰਦਾ ਮੈਂ ਧਾਰ ਲਿਆਉਂਗਾ ਆਪਣੀ ਧਾਰ।
ਫਿਰ ਮੈਂ ਵੀ ਕਿੱਥੋਂ ਉਧਾਰ ਲੈ ਲਿਆ ਹੁਣ?
ਨਹੀਂ, ਆਪਾਂ ਅਗਲੇ ਦੇ ਪੈਸੇ ਦਿੰਦੇ।
ਫਿਰ ਹੁਣ ਅਸੀਂ ਤਾਂ ਲੋਡ ਕਰਕੇ ਵੇਚ ਰਹੇ ਆ।
ਪੈਸੇ ਇਹਨੂੰ ਮੈਨੂੰ ਕਹਾ ਕਿਹੜਾ ਉਹ?
ਲੋਡ ਕਰਕੇ ਵੇਚ ਰਹੇ ਆ।
ਜਿਹੜਾ ਪੰਜਾਬ ਚ ਬੰਦਾ ਮੈਨੂੰ ਕਹਾ ਵੀ ਰਾਜੂ ਦੇ ਲਈ।
ਨਹੀਂ ਬਾਈ, ਆਪਾਂ ਪਤਾ ਪਹਿਲੀ ਗੱਲ ਸੌਦਾ ਕਰਦਾ ਆਪਾਂ ਬੰਦਾ ਨਹੀਂ ਵਿੱਚ ਘਾਉਂਦੇ। ਨਹੀਂ ਅਗਲਾ ਕਹਿੰਦਾ ਯਾਰ ਤੂੰ ਹੁਣ ਬੰਦਾ ਘਾਉਣ ਲੱਗ ਗਿਆ।
ਸਹੀ ਗੱਲ ਆ, ਸਹੀ ਗੱਲ ਆ। ਨਾ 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 ਨਾ, ਲੋੜ ਹੀ ਨਹੀਂ ਲੋ-
ਨਾ ਤੈਨੂੰ ਕਹੂੰ ਰਾਜੂ ਤੋਂ ਮੈਂ ਲੈ ਲੂੰ।
ਨਾ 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 ਬਾਈ, ਇਹੋ ਜਿਹੀ ਗੱਲ ਹੀ ਨਹੀਂ ਆਪਾਂ।
ਉਹ ਲੋੜ ਹੀ ਨਹੀਂ ਯਾਰ ਰਾਜੂ, ਇਹ ਗੱਲਾਂ 'ਚ ਕਾਹਨੂੰ ਯਾਰ ਚੱਕਰਾਂ 'ਚ ਪੈਂਦੇ ਹੋ ਤੁਸੀਂ ਯਾਰ?
ਇਹ ਉਨੱਤੀ ਹਜ਼ਾਰ ਦੀ ਹੋ ਗਈ ਜਾ, ਹੋ ਗਈ ਉਨੱਤੀ ਦੀ,
ਅਗਲਾ ਅਗਲਾ ਯਾਰ ਖੂਹ ਪੱਟੇ।
ਲਓ ਜੀ, ਉਨੱਤੀ।
ਉਨੱਤੀ ਦੀ ਹੋ ਗਈ ਜਾ।
ਲਓ ਜੀ, ਉਨੱਤੀ ਹਜ਼ਾਰ ਲਾਤਾ।
ਅਗਲਾ ਕਹਿੰਦਾ ਯਾਰ
ਹੁਣ ਕਸਰ ਆ ਕੋਈ?
ਠੀਕ ਹੈ।
ਹਾਂ,
ਉਨੱਤੀ ਹਜ਼ਾਰ ਦੀ ਹੋ ਗਈ।
ਅਗਲੇ ਨੇ ਆਪਣਾ ਮਾਣ ਕਰਿਆ,
ਇੱਕ ਘੱਟ
ਸਹੀ ਗੱਲ,
ਆਪਾਂ ਨੂੰ ਧਾਰ ਦਿੱਤੀ, ਉਹਨੂੰ
ਤੀਹ ਹਜ਼ਾਰ ਦੀ ਬੱਕਰੀ ਹੋ ਗਈ।
ਪੈਸਾ ਯਾਰ ਤੂੰ ਪੰਜ ਦਾ
ਨਗਦ
ਉਨੱਤੀ
ਸੌ ਨੋਟ ਦਾ
ਸਹੀ ਗੱਲ ਆ।
ਹਜ਼ਾਰ ਰੁਪਈਆ ਲਾਤਾ ਬਾਈ ਰਾਜੂ ਨੇ।
ਓਏ ਉਨੱਤੀ ਦੀ ਹੋ ਗਈ,
ਸੌ ਸੌ ਪੜਦੇ ਹੁੰਦੇ ਨੇ ਅਗਲੇ ਦੇ।
ਉਨੱਤੀ ਦੀ ਹੋ ਗਈ,
ਬੱਕਰੀ ਬੱਕਰੀ ਉੱਥੇ ਜਾ ਕੇ ਬਣੂਗੀ, ਲੈਣੀ ਆ ਤੇਰੀ ਮਰਜ਼ੀ ਹੈ ਕਿ ਨਹੀਂ?
ਉਨੱਤੀ ਦੀ। ਕਿੱਥੇ ਬਣੂ? ਕਿੱਥੇ ਬਣੂ?
ਇਹ ਉੱਥੇ ਹੀ ਬਣੂ।
ਇਹ ਤੋਂ ਉੱਤੇ ਬਣੂ ਤਾਂ ਮੈਂ ਛੱਡਦਾ ਕੇਸ ਮੇਜਰ।
ਕਾਹਦੇ ਵਾਸਤੇ? ਜਾਂ ਪੂਰੇ ਤੀਹ ਹਜ਼ਾਰ ਦੀ ਬੱਕਰੀ ਹੋ ਗਈ ਓਏ, ਫੜਾ ਦੇ ਪੈਸੇ, ਲੈ ਫੜ।
ਚੱਲ ਠੀਕ ਆ।
ਹਾਂ, ਹੁਣ ਨਿਬੜਿਆ
ਚੱਲ ਵੀ ਹੋ ਗਿਆ।
ਇਹ ਤੀਹ ਹਜ਼ਾਰ ਰੁਪਏ ਦੀ
ਜਦੋਂ ਜਦੋਂ ਅਸੀਂ ਖੜੇ ਆ, ਅਸੀਂ ਖੜੇ ਆ ਜਦੋਂ, ਫਿਰ ਤੈਨੂੰ ਛੱਡਣ
ਤੀਹ ਹਜ਼ਾਰ ਦੀ ਹੋ ਗਈ ਬਾਈ ਬੱਕਰੀ ਪੂਰੀ।
ਤੀਹ ਹਜ਼ਾਰ ਦਾ ਸੌਦਾ ਹੋ ਗਿਆ ਜੀ।
ਥੋੜੀ ਦਵਾਂਗੇ ਹੁਣ।
ਕੋਈ ਗੱਲ ਆ,
ਲੈ ਵੀ
ਹੁਣ
ਤੈਨੂੰ ਕਾਡਾ ਲਾਇਆ ਮੈਂ।
ਰਾਜੂ ਨੇ ਖਰੀਦ ਲਈ ਬੱਕਰੀ।
ਨਹੀਂ, ਜਦੋਂ ਅਸੀਂ ਖੜੇ ਆ ਫਿਰ ਤੈਨੂੰ ਛੱਡਣ ਥੋੜੀ ਦਵਾਂਗੇ।
ਤੀਹ ਹਜ਼ਾਰ ਰੁਪਏ ਲਾਤਾ ਬਾਈ ਬੱਕਰੀ ਤੇ। ਮੇਜਰ ਨੇ ਕਰਾਤਾ ਸੌਦਾ ਵਿੱਚ ਹੋ ਗਏ। ਰਾਜੂ ਨੇ ਖਰੀਦੀ ਬੱਕਰੀ ਬਾਈ।
ਜਦੋਂ ਹੁਣ ਇਹ ਸਾਡੇ ਸੌਦੇ 'ਚ ਕਰ ਤਾਂ ਸਾਨੂੰ ਵੀ ਕਰਨਾ ਪਊਗਾ।
ਕਰਨਾ ਪਊਗਾ ਵੀ ਪਿਆਰ ਨਾਲ ਕੋਈ ਮਹਿੰਗੀ ਨਹੀਂ ਕੋਈ ਹੈ।
ਹੋ ਗਈ ਬਾਈ।
ਲਓ ਜੀ, ਤੀਹ ਹਜ਼ਾਰ ਦੀ ਬੱਕਰੀ ਜਿਹੜੀ ਹੋ ਗਈ, ਤੀਹ ਹਜ਼ਾਰ ਦੀ ਬੱਕਰੀ ਸੇਲ ਹੋ ਗਈ।
ਠੀਕ ਹੈ ਜੀ ਰਾਜੂ। ਓਕੇ ਆ ਬਾਈ, ਓਕੇ ਆ।
ਥਣਾ ਥਣਾ ਤੋਂ ਕੱਚੀ ਆ ਬਸ।
ਦੇਖ ਸਕਦੇ ਹੋ ਬਾਈ, ਆਹ ਬੱਕਰੀ ਹੋਈ ਆ।
ਵੀ ਉੱਥੇ ਹੀ ਪੈ ਗਿਆ ਬੱਕਰੀ ਦਾ ਭੈਣਾ।
ਰਾਜੂ ਨੇ ਖਰੀਦੀ ਆ ਬਾਈ ਤੀਹ ਹਜ਼ਾਰ ਦੀ ਬੱਕਰੀ ਧਨੌਲਾ ਮੰਡੀ ਦੇ ਉੱਤੋਂ।
ਤੀਹ ਹਜ਼ਾਰ, ਤੀਹ ਹਜ਼ਾਰ। ਲਓ, ਤੀਹ ਹਜ਼ਾਰ ਦਾ ਸੌਦਾ ਹੋ ਗਿਆ ਬੱਕਰੀ ਦਾ।
ਸੂਣ ਵਾਲੀ ਬੱਕਰੀ ਆ ਬਾਈ।
ਲਓ ਜੀ।